ਕੀ ਨਾਂ ਜੀ?
ਮੈਂ ਮਨਪ੍ਰੀਤ ਸਿੰਘ ਕਲਾਲ।
ਮਨਪ੍ਰੀਤ ਜੀ, ਕੀ ਬਿਮਾਰੀ ਕਿਹੜੀ ਲੱਗੀ ਹੈ ਤੁਹਾਨੂੰ, ਕੀ ਪ੍ਰੋਬਲਮ ਕੀ ਆਈ ਹੈ?
ਅਸੀਂ PAU ਦੀ ਰਿਕਮੈਂਡੇਸ਼ਨ ਤੇ, ਸਾਡੇ KVK ਦੇ ਕਹਿਣ ਤੇ, ਖੇਤੀਬਾੜੀ ਵਿਭਾਗ ਦੇ ਕਹਿਣ ਤੇ PR 131 variety ਆ ਜਿਹੜੀ ਯੂਨੀਵਰਸਿਟੀ ਵੱਲੋਂ, PAU Ludhiana ਵੱਲੋਂ ਰਿਕਮੈਂਡੇਸ਼ਨ ਹੈ, ਉਹ ਅਸੀਂ ਆਪਣੇ ਖੇਤਾਂ ਦੇ ਵਿੱਚ ਲਾਈ ਸੀ। ਲੇਕਿਨ ਬੜੇ ਦੁਖੀ ਮਨ ਨਾਲ ਇਹ ਕਹਿਣਾ ਪੈ ਰਿਹਾ ਕਿ ਸਾਡੀ ਜਿਹੜੀ PR 131 ਸੀ, PR 121, PR 128, ਇਹਨੂੰ ਜਿਹੜਾ ਆਪਾਂ ਬੌਨਾ ਬੂਟਾ ਕਹਿੰਦੇ ਆ, ਚਾਈਨਾ ਵਾਇਰਸ ਦੇ ਨਾਂ ਨਾਲ ਜਿਹੜਾ ਕਿ ਹੈਗਾ, ਉਹ ਸਾਡੇ ਖੇਤਾਂ ਵਿੱਚ ਆ ਚੁੱਕਿਆ ਹੈ। ਪਿਛਲੇ ਇੱਕ ਹਫ਼ਤੇ ਤੋਂ, ਸੌਰੀ, 4-5 ਦਿਨ ਤੋਂ ਅਸੀਂ ਲਗਾਤਾਰ ਖੇਤ ਆਪਣੇ ਦੇਖ ਰਹੇ ਹਾਂ, ਜਿਹੜੇ ਡੇਲੀ ਉਹ ਬੂਟੇ ਵੱਧਦੇ ਜਾ ਰਹੇ ਨੇ। ਸਾਨੂੰ ਡਰ ਹੈ ਕਿ ਆਉਣ ਵਾਲੇ 2-4 ਦਿਨਾਂ 'ਚ ਸਾਡੇ ਖੇਤਾਂ ਦੇ ਖੇਤ ਇਹ ਜਿਹੜੇ ਖਾਲੀ ਹੋ ਜਾਣਗੇ।
ਇਹਦੀ ਪਹਿਚਾਣ ਕਿਸ ਤਰ੍ਹਾਂ ਦੀ ਵੀ ਇਹ ਚੀਜ਼ ਬਿਮਾਰੀ?
ਇਹਦੀ ਪਹਿਚਾਣ ਆ ਜੀ, ਇਹ ਦੂਜੇ ਬੂਟੇ ਨਾਲੋਂ ਬੂਟਾ ਛੋਟਾ ਰਹਿ ਜਾਂਦਾ ਹੈ ਤੇ ਗਰੋਥ ਨਹੀਂ ਹੋ ਰਹੀ ਇਹਦੀ।
ਦੇਖ ਇਹਦੀ ਇੱਕ ਦੇਖਣ ਨੂੰ ਉੱਪਰੋਂ ਪੀਲੇ ਵੀ ਹੋ ਰਹੇ ਜੀ ਕਰ
ਪੀਲੇ ਵੀ ਹੋ ਰਹੇ ਨੇ, ਉਹ ਕਮੀ ਹੈ, ਪਤਾ ਨਹੀਂ ਹੁਣ ਕੀ ਹੈ। ਅਸੀਂ ਖੇਤੀਬਾੜੀ ਵਾਲਿਆਂ ਨਾਲ ਵੀ ਗੱਲਬਾਤ ਕਰੀ ਸੀ, ਉਹਨਾਂ ਨੇ ਸਾਨੂੰ ਸਪਰੇਅ ਦੱਸੀ ਆ, ਪਰ ਖੇਤੀਬਾੜੀ ਡਿਪਾਰਟਮੈਂਟ ਕਹਿ ਰਿਹਾ ਵੀ ਇਹਦਾ ਪੱਕਾ ਹੱਲ ਕੋਈ ਨਹੀਂ ਹੈ।
ਤੇ ਇਹਨਾਂ ਝਾੜ ਨੂੰ ਫਰਕ ਪਊ?
ਇਹਦਾ ਘੱਟੋ ਘੱਟ 15 ਤੋਂ 20 ਕੁਇੰਟਲ ਕਿੱਲੇ ਮਗਰ ਜੀ।
ਕਿੱਲੇ ਨੂੰ। ਤੁਸੀਂ ਕਿੰਨੇ ਕਿੱਲੇ ਬੀਜੇ ਨੇ?
ਮੇਰੇ ਖੁਦ ਦੇ 17 ਏਕੜ ਨੇ, ਮੇਰੇ ਨਾਲ ਭਾਈ ਸਾਹਿਬ ਖੜੇ ਨੇ, ਇਹਨਾਂ ਦੇ 8 ਏਕੜ ਨੇ, ਵੀਰ ਦੇ 6 ਏਕੜ ਨੇ। ਮਤਲਬ ਸਾਡੇ ਪਿੰਡ ਦੇ ਵਿੱਚ ਘੱਟੋ ਘੱਟ ਇਹ ਜਿਹੜੀ ਬਿਮਾਰੀ ਸ਼ੁਰੂ ਹੋਈ ਆ, 100 ਕਿੱਲਾ ਇਹਦੀ ਲਪੇਟ 'ਚ ਹੈ ਤੇ ਆਲੇ ਦੁਆਲੇ ਸਾਨੂੰ ਫੋਨ ਆਉਂਦੇ ਨੇ ਫਾਰਮਰਾਂ ਦੇ, ਹਰੇਕ ਪਿੰਡ ਦੇ ਵਿੱਚ 50 ਤੋਂ 70 ਕਿੱਲਿਆਂ ਦਾ ਜਿਹੜਾ ਨੁਕਸਾਨ ਹੈ। ਸਾਨੂੰ ਡਰ ਹੈ, ਇਹ ਸਾਨੂੰ ਹੁਣ ਇਹ ਖਦਸ਼ਾ ਵੀ ਸਾਨੂੰ ਇਹ ਜੀਰੀ ਵਾਹੁਣੀ ਪੈ ਸਕਦੀ ਹੈ।
ਇਹਦੇ ਬਾਰੇ ਗੱਲ ਕੀਤੀ ਜਾਂ ਤੁਸੀਂ ਵੀ ਤਾਂ?
ਸਾਡੀ ਕੱਲ ਗੱਲ ਹੋਈ, ਅੱਜ ਫੋਨ ਵੀ ਆਏ ਨੇ, KVK ਤੋਂ ਡਾਕਟਰ ਜੀ ਆ ਰਹੇ ਨੇ ਹੁਣੇ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਆ। ਖੇਤੀਬਾੜੀ ਈਓ ਸਾਹਿਬ ਦਾ ਵੀ ਫੋਨ ਆਇਆ, ਉਹ ਵੀ ਆ ਰਹੇ ਨੇ। ਪਰੰਤੂ ਪ੍ਰੋਬਲਮ ਇਹ ਹੈ ਵੀ ਇਹ ਵੈਰਾਈਟੀ ਹੈ ਜਿਹੜੀ ਇਹ 2022 ਦੇ ਵਿੱਚ ਯੂਨੀਵਰਸਿਟੀ ਨੇ ਲਾਂਚ ਕੀਤੀ ਸੀ। 2022 ਦੇ ਵਿੱਚ ਇਹਨੂੰ ਇੰਨਾ ਵਾਇਰਸ ਆ ਗਿਆ ਸੀ, ਇਹ ਖੇਤਾਂ ਦੇ ਖੇਤ ਖਾਲੀ ਹੋ ਗਏ ਸੀਗੇ, ਇਹਦਾ ਕੋਈ ਹੱਲ ਨਹੀਂ ਸੀ। ਦੁੱਖ ਦੀ ਗੱਲ ਇਹ ਆ ਵੀ ਕਰੋੜਾਂ ਰੁਪਈਆ ਖੇਤੀਬਾੜੀ ਵਿਭਾਗ ਕੋਲ, KVK ਕੋਲ, ਸੈਂਟਰ ਗਵਰਨਮੈਂਟ ਵੱਲੋਂ, ਪੰਜਾਬ ਗਵਰਨਮੈਂਟ ਵੱਲੋਂ ਰਿਸਰਚ ਲਈ ਆਉਂਦਾ, ਲੇਕਿਨ ਇਹ ਕਿਸਾਨਾਂ ਤੇ ਐਕਸਪੈਰੀਮੈਂਟ ਕੀਤਾ ਜਾਂਦਾ। ਜਦੋਂ ਮੈਂ ਕੱਲ ਡਾਕਟਰ ਸਾਹਿਬਾਂ ਨਾਲ ਗੱਲ ਕੀਤੀ, ਉਹਨਾਂ ਨੇ ਮੈਨੂੰ ਇਹ ਕਿਹਾ ਵੀ ਇਹਦਾ ਸਾਡੇ ਕੋਲ ਪੱਕਾ ਹੱਲ ਕੋਈ ਨਹੀਂ।
ਇਹ ਫਿਰ ਵੇਚ ਕਿਉਂ ਰਹੇ ਨੇ ਜੀ, ਹੱਲ ਨਹੀਂ ਕੋਈ?
ਅਸੀਂ ਪੂਸ਼ਾ ਲਾਉਂਦੇ ਸੀਗੇ ਤੇ ਹਾਈਬ੍ਰਿਡ ਵੈਰਾਈਟੀਆਂ ਲਾਉਂਦੇ ਸੀ। ਜਿਹੜੇ ਖੇਤਾਂ 'ਚ ਖੜੇ ਆ, ਪਿਛਲੇ ਸਾਲ ਅਸੀਂ ਹਾਈਬ੍ਰਿਡ ਲਾਈ ਆ, ਸਾਨੂੰ ਬਹੁਤ ਵਧੀਆ ਈਲਡ ਆਈ ਆ। ਪਰੰਤੂ ਅੱਜ ਭਰੇ ਮਨ ਨਾਲ ਕਹਿ ਰਹੇ ਹਾਂ, ਸਰਕਾਰ ਦੇ ਕਹਿਣ ਤੇ, ਖੇਤੀਬਾੜੀ ਵਿਭਾਗ ਦੇ ਕਹਿਣ ਤੇ, ਯੂਨੀਵਰਸਿਟੀ ਦੇ ਕਹਿਣ ਤੇ ਅਸੀਂ ਇਹ PR 131 variety ਲਾਈ ਆ, ਜਿਹੜੇ ਕਿ ਅੱਜ ਸਾਨੂੰ ਉਜਾੜੇ ਵੱਲ ਨੂੰ ਲਿਜਾ ਰਹੀ ਆ।
ਫਸਟ ਟਾਈਮ ਲਾਇਆ ਤੁਸੀਂ ਇਹ?
ਇਹ ਮੈਂ 2022 ਦੇ ਵਿੱਚ ਲਾਈ ਸੀ, ਉਸ ਤੋਂ ਬਾਅਦ 2 ਕਿੱਲੇ ਲਾਏ ਸੀ, ਜਦੋਂ ਬਿਮਾਰੀ ਆ ਗਈ ਅਸੀਂ ਬੰਦ ਕਰਤੀ। ਸਾਨੂੰ ਪਿਛਲੇ 1 ਸਾਲ ਤੋਂ ਯੂਨੀਵਰਸਿਟੀਆਂ ਕੈਂਪ ਲਾ ਲਾ ਕੇ, ਮਤਲਬ ਮੇਲਿਆਂ ਦੇ ਵਿੱਚ 131 ਨੂੰ ਪ੍ਰਮੋਟ ਕਰ ਰਹੀ ਆ।
ਕੀ ਸਮਝਾਦੇ ਕੀ ਸੀ ਇਹ?
ਇਹ ਕਹਿੰਦੇ ਸੀ ਬਹੁਤ ਵਧੀਆ ਵੈਰਾਈਟੀ ਆ, ਈਲਡ ਬਹੁਤ ਆਊਗੀ, ਪਾਣੀ ਦੀ ਬਚਤ ਆ, ਸਮੇਂ ਦੀ ਬਚਤ ਆ ਔਰ ਬਿਮਾਰੀਆਂ ਤੋਂ ਰਹਿਤ ਆ।
ਪਰ ਜਿਹੜਾ ਨੁਕਸਾਨ ਹੋ ਰਿਹਾ ਕਿਸਾਨ ਦਾ, ਇਹਦੀ ਫਿਰ ਭਰਪਾਈ?
ਅਤੇ ਹੁਣ ਅਸੀਂ ਪੁੱਛਦੇ ਹਾਂ ਵੀ ਇਹਦਾ ਹੱਲ ਕੀ ਆ? ਹੱਲ ਉਹੀ ਨਾਰਮਲ ਹੈ ਜੀ, ਕਹਿੰਦੇ ਬੂਝੇ ਪਟਾ ਦਿਓ। ਹੁਣ ਮੇਰੇ ਖੇਤ ਦੇ ਵਿੱਚ 30% ਬਿਮਾਰੀ ਆ, 30% ਬੂਟਾ ਮੈਂ ਕਿਵੇਂ ਪਟਾਊਂਗਾ? ਲੇਬਰ ਦੀ ਕਾਸਟ ਕੀ ਕਰੂੰਗਾ? 12 ਤੋਂ 15,000 ਮੈਂ ਇਹਦੇ ਤੇ ਖਰਚ ਕਰ ਚੁੱਕਿਆ। 35 ਦਿਨ ਦੀ ਇਹ ਜੀਰੀ ਮੇਰੀ ਹੋ ਚੁੱਕੀ ਆ। ਹੁਣ ਤਾਂ ਮੈਂ ਇਹਨੂੰ ਵਾਹ ਵੀ ਨਹੀਂ ਸਕਦਾ, ਜੇ ਵਾਹੂੰਗਾ ਤਾਂ ਮੇਰੇ ਕੋਲ ਪਨੀਰੀ ਨਹੀਂ ਹੈਗੀ। ਸੋ ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਜਿਹੜੀਆਂ ਵੈਰਾਈਟੀਆਂ ਤੁਹਾਡੇ ਖੇਤੀਬਾੜੀ ਵਿਭਾਗ, ਤੁਹਾਡੀ ਯੂਨੀਵਰਸਿਟੀ ਸਾਨੂੰ ਦੇ ਰਹੀ ਆ, ਤਾਂ ਉਹਨੂੰ ਬਿਮਾਰੀ ਇੰਨੀ ਜ਼ਿਆਦਾ ਲੱਗ ਰਹੀ ਆ, ਸਾਡੇ ਖੇਤਾਂ ਦੇ ਖੇਤ ਖਾਲੀ ਹੋ ਚੁੱਕੇ ਨੇ। ਅਸੀਂ ਇਹ ਚਾਹੁੰਦੇ ਆ, ਸਰਕਾਰ ਨੂੰ ਅਪੀਲ ਕਰਦੇ ਆ ਵੀ ਸਾਡਾ ਹੱਲ ਕੀਤਾ ਜਾਵੇ, ਸਾਡੀ ਸੁਣਵਾਈ ਜਾਵੇ, ਕਿਸਾਨ ਤੇ ਐਕਸਪੈਰੀਮੈਂਟ ਨਾ ਕੀਤਾ ਜਾਵੇ।
ਇਹ ਕਿੰਨੇ ਦਿਨ ਦੀ ਫਸਲ ਹੋ ਗਈ ਹੁਣ?
ਇਹ 35 ਦਿਨ ਦੀ ਫਸਲ ਹੋ ਗਈ।
ਕੀ ਨਾਂ ਜੀ ਤੁਹਾਡਾ?
ਤਰਨਜੀਤ ਸਿੰਘ ਹੈ ਜੀ।
ਕਿਹੜਾ ਪਿੰਡ?
ਘੁਲਾਲ ਪਿੰਡ ਹੈ ਜੀ।
ਤੁਸੀਂ ਵੀ ਫਸਲ ਲਾਈ?
ਹਾਂਜੀ, ਮੇਰੇ ਵੀ ਲੱਗੀ ਹੋਈ ਹੈ ਜੀ। ਇਹ ਬਿਮਾਰੀ ਜੀ ਬਹੁਤ ਜ਼ਿਆਦਾ ਹੁਣ ਇਸ ਟਾਈਮ ਮੌਜੂਦਾ ਬਿਮਾਰੀ ਪਈ ਹੋਈ ਹੈ ਜੀ ਇਹ।
ਕਿੰਨੇ ਕਿੱਲੇ ਲਾਏ ਤੁਸੀਂ?
ਮੇਰੇ ਕੋਲ ਜੀ 15 ਕਿੱਲੇ ਨੇ ਖੁਦ ਜੀ।
2022 ਚ ਵੀ ਲਾਇਆ ਸੀ?
ਹਾਂਜੀ, ਲਾਇਆ ਸੀਗਾ ਜੀ।
ਤੇ ਹੁਣ ਤੁਸੀਂ ਜਿਹੜਾ ਬੀਜ ਲਾਇਆ, ਕਿਹਦੇ ਖੇਤ ਲਾਇਆ?
ਇਹ ਯੂਨੀਵਰਸਿਟੀ ਜੀ, ਜਿਵੇਂ ਆਪਾਂ ਮੇਲਿਆਂ ਤੇ ਕਿਤੇ ਵੀ ਜਾਂਦੇ ਆ ਜੀ, ਉਹ ਆਪ ਕਹਿ ਰਹੇ ਨੇ ਵੀ ਇਹ ਬੀਜ ਲਾਓ, ਅਸੀਂ ਇਹਦੀ ਸਾਰਾ ਹੀ ਕੁਛ ਵੀ ਪਾਣੀ ਦੀ ਬੱਚਤ ਸਾਰਾ ਕੁਛ ਵੀ ਸਾਡੇ ਵੱਲੋਂ ਬਹੁਤ ਵਧੀਆ ਬੀਜ ਆ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਜੀ, ਮੰਗ ਕੀ ਰੱਖਦੇ ਹੋ?
ਇਹ ਜੀ ਹੁਣ ਇਹਦਾ ਕੋਈ ਹੱਲ ਨਹੀਂ ਹੈਗਾ ਜੀ। ਹੁਣ ਪੁੱਛਦੇ ਆ, ਹੁਣ ਕੋਈ ਇਹਨੂੰ ਕੁਛ ਵੀ ਕੋਈ ਜਵਾਬ ਨਹੀਂ ਦੇ ਰਿਹਾ ਵੀ ਇਹ ਕੀ ਹੋ ਗਿਆ। ਹੁਣ ਸਾਡਾ ਤਾਂ ਖਰਚਾ ਹੋਇਆ ਹੋਇਆ ਇਸ ਟਾਈਮ ਜੀ ਪੂਰਾ, ਨਾ ਅਸੀਂ ਇਹਨੂੰ ਵਾਹ ਸਕਦੇ ਆ ਜੀ।
ਮੰਗ ਕੀ ਰੱਖਦੇ ਹੋ?
ਮੰਗ ਜੀ ਹੁਣ ਇਹਦਾ ਕੋਈ ਹੱਲ ਤਾਂ ਹੋਣਾ ਚਾਹੀਦਾ ਜੀ, ਜਦ ਆਪ ਉਹ ਕਹਿ ਰਹੇ ਨੇ ਵੀ ਹਾਂ ਵੀ ਸਾਡੇ ਕਹੇ ਤੇ ਆਹ ਜੀਰੀ ਲਾਓ ਲਾਓ। ਪੂਸ਼ਾ ਲਾਉਂਦੇ ਸੀਗੇ ਜੀ, ਬਹੁਤ ਵਧੀਆ ਰਹੀ ਹੈ ਜੀ।
ਸਰ, ਕੀ ਨਾਮ ਹੈ ਤੁਹਾਡਾ?
ਹਾਂ, ਮੇਰਾ ਨਾਮ ਡਾਕਟਰ ਵਿਪਨ ਕੁਮਾਰ ਰਾਮਪਾਲ।
ਡੈਗਨੇਸ਼ਨ?
ਤੇ ਮੇਰਾ ਇੱਥੇ ਕ੍ਰਿਸ਼ੀ ਵਿਗਿਆਨ ਕੇਂਦਰ ਚ ਮੇਰਾ ਇੰਚਾਰਜ ਹੈ ਜੀ ਇੱਥੇ।
ਸਰ, ਜਿਹੜੀ ਕਿਸਾਨਾਂ ਨੂੰ ਆ ਬੌਨਾ ਜਿਹੜਾ ਵਾਇਰਸ ਫੈਲਿਆ ਜੀ, ਕੀ ਪ੍ਰੋਬਲਮ ਆ ਤੇ ਤੁਸੀਂ ਦੇਖਿਆ ਵੀ ਸਪੋਰਟ ਤੇ ਬਹੁਤ, ਕੀ ਕਹਿਣਾ ਚਾਹੁੰਦੇ ਹੋ ਲੈ ਕੇ?
ਹਾਂਜੀ, ਉਹ ਨਹੀਂ, ਇਹਦੇ ਵਿੱਚ ਕੋਈ ਐਡੀ ਮਤਲਬ ਬੂਟੇ ਜਿਹੜੇ ਛੋਟੇ ਹੈਗੇ ਮੈਂ ਦੇਖਿਆ, ਐਕਚੁਅਲ ਕੀ ਹੈ ਕਿ ਛੋਟੇ ਬੂਟੇ ਦੇ ਕਈ ਕਾਰਨ ਹੁੰਦੇ ਆ। ਜ਼ਿੰਕ ਦੀ ਵੀ ਘਾਟ ਹੋ ਜਾਂਦੀ ਹੈ, ਜਿੱਦਾਂ ਮੀਂਹ ਜ਼ਿਆਦਾ ਪੈਰਕੀ ਪਏ ਆ, ਉਹਨਾਂ ਕਰਕੇ ਜ਼ਿੰਕ ਦੀ ਵੀ ਘਾਟ ਹੁੰਦੀ ਹੈ। ਦੂਜੀ ਗੱਲ ਹੈ ਵੀ ਜਦ ਬੌਣੇ ਬੂਟੇ, ਜਿੱਦਾਂ ਫਾਰਮਰ ਕਹਿ ਰਿਹਾ ਵੀ ਕਈ ਖੇਤਾਂ 'ਚ ਪ੍ਰੋਬਲਮ ਆ ਰਹੀ ਹੈ, ਉਹਨਾਂ ਸਪਰੇਅ ਵੀ ਕੀਤੀ ਹੈ। ਕੁਝ ਫਾਰਮਰ ਕਹਿੰਦੇ ਵੀ ਸਪਰੇਅ ਕੀਤੀ, ਉਹਨਾਂ ਕੰਟਰੋਲ ਵੀ ਹੋਇਆ। ਸੋ ਅਸੀਂ ਇਹ ਜਿਹੜੇ ਬੂਟੇ ਆ, ਅਸੀਂ ਨਾਲ ਲੈ ਕੇ ਜਾਵਾਂਗੇ, ਕਿਉਂਕਿ ਇਹ 3 ਦਿਨ ਦਾ ਪ੍ਰੋਸੈਸ ਹੈ ਜੀ। ਵਾਇਰਸ ਜੇਕਰ ਹੈਗਾ ਆ, ਉਹਦਾ 3 ਦਿਨ ਦੇ ਵਿੱਚ ਪਤਾ ਲੱਗ ਜਾਊਗਾ ਵੀ ਜੇ ਵਾਇਰਸ ਵਾਕਈ ਹੈ ਕਿ ਨਹੀਂ ਹੈਗਾ। ਕਿਉਂਕਿ ਮੈਨੂੰ ਅਜੇ ਨਾ ਜਦੋਂ ਮੈਂ ਇਹ ਕਰਕੇ ਜਦੋਂ ਤੋਂ ਪਹਿਲਾਂ ਮੈਂ ਆਇਆ ਸੀਗਾ, ਮੈਂ ਬੂਟੇ ਪੱਟ ਪੱਟ ਕੇ ਵੀ ਦੇਖਿਆ, ਮੈਨੂੰ ਅਜੇ ਟਿੱਡਾ ਨਹੀਂ ਦੇਖਿਆ। ਹੋ ਸਕਦਾ ਜਦੋਂ ਉਹ ਕਹਿ ਰਹੇ ਸੀ ਜਿੱਦਾਂ ਵੀ ਮੇਰੀ ਇੱਕ ਸਪਰੇਅ ਹੋ ਗਈ ਹੈ, ਦੂਜੀ ਮੈਂ ਰਿਪੀਟ ਕਰਨੀ ਹੈ, ਤੇ ਉਹਨਾਂ ਸ਼ਾਇਦ ਕੰਟਰੋਲ ਵੀ ਹੋਊਗਾ। ਉਹ ਕਹਿੰਦੇ ਵੀ ਮੇਰਾ ਰੁਕ ਗਿਆ, ਫਾਰਮਰ ਦਾ ਕਹਿਣਾ ਵੀ ਸੀ ਕਿ ਵੀ ਮੇਰਾ ਰੁਕ ਗਿਆ। ਹੁਣ ਦੂਜੇ ਫਾਰਮਰ ਵੀ ਹੈਗੇ ਸੀ, ਕਹਿੰਦੇ ਵੀ ਕੁਝ ਹੋਰ ਨੁਕਸਾਨ ਦਾ ਚੱਕਰ ਜਿਹਾ ਹੈਗਾ ਹੈ। ਬਾਕੀ ਇਹ ਹੈ ਕਿ ਵਾਇਰਸ ਜਿਹੜਾ ਹੈ, ਇਹ ਵਰਾਈਟਲ ਸਪੈਸੀਫਿਕ ਨਹੀਂ ਹੈ ਕਿ ਕਿਸੇ ਵੈਰਾਈਟੀ ਨੂੰ ਆਉਂਦਾ ਜਾਂ ਨਹੀਂ ਆਉਂਦਾ। ਜੇ ਕਿਤੇ ਆਇਆ ਤੇ ਉਸੇ ਕਰਕੇ ਕਹਿੰਦੇ ਟਿੱਡਾ ਜਿਹੜਾ ਉਹ ਅੱਗੇ ਫੈਲਾਉਂਦਾ ਤੇ
ਪਹਿਲਾਂ 2022 ਚ ਵੀ ਇਹੀ ਪ੍ਰੋਬਲਮ ਆਈ ਸੀ, ਕਹਿੰਦੇ ਹੁਣ ਦੁਬਾਰਾ ਫੇਰ ਹੋ ਰਹੀ ਆ ਕਿ ਇਸ ਇਲਾਕੇ ਦੇ ਜਿਹੜਾ ਪਿੰਡ ਦੇ 100 ਕਿੱਲਾ ਲਾਇਆ ਹੋਇਆ ਤੇ ਜ਼ਿਮੀਂਦਾਰ ਕਹਿ ਰਹੇ ਵੀ ਜੇ ਇਹਦਾ ਭਰਪਾਈ ਕੌਣ ਕਰੂ ਜੇ ਵਾਇਰਸ ਨਹੀਂ ਜਾਂਦਾ?
ਨਹੀਂ, ਉਹੀ ਮੈਂ ਕਿਹਾ, ਜਿੱਥੇ ਕਿਤੇ ਇਹ ਪ੍ਰੋਬਲਮ ਆਈ ਹੈ, ਅਸੀਂ ਇਹ ਕਹਿੰਦੇ ਸਪਰੇਅ ਨਾਲ ਹੱਲ ਹੈਗਾ। ਜੇ ਟਿੱਟੂ ਵਾਇਰਸ ਹੈਗਾ, ਟਿੱਡਾ ਨਾਲ ਟਿੱਡੇ ਦੀ ਸਪਰੇਅ ਕਰਦੇ ਨਾ, ਜਿਹੀ ਬੇਸਿਕਲੀ ਟਿੱਡੇ ਦੀ ਸਪਰੇਅ ਹੈ, ਜੇ ਉਹ ਹੁੰਦੀ ਆ ਤੇ ਉਹਦੇ ਨਾਲ ਕੰਟਰੋਲ ਵੀ ਹੁੰਦਾ ਤੇ ਰੁਕਦਾ ਵੀ ਹੈ ਸਿਸਟਮ ਦੇ ਵਿੱਚ। ਜੇ ਕਿਤੇ ਬੂਟਾ, ਉਹੀ ਕਹਿੰਦਾ ਅਸੀਂ ਬੂਟੇ ਲੈ ਕੇ ਚੱਲੇ ਆ, ਮੈਨੂੰ ਵੀ ਇਹ ਜੇ ਕਲੀਅਰ ਨਹੀਂ ਹੈਗਾ ਵੀ ਕਿਸ ਕਾਰਨ ਹੈ।
ਸੈਂਪਲ ਲੈ ਕੇ ਚੱਲੋ।
ਛੋਟਾ ਬੂਟਾ, ਛੋਟੇ ਬੂਟੇ ਕਈ ਕਾਰਨ ਦੱਸੇ, ਜਿੰਕ ਦੀ ਘਾਟ ਹੈ ਜਾਂ ਕਿਸੇ ਹੋਰ ਬਿਮਾਰੀ ਹੋ ਸਕਦੀ ਆ। ਜੇ ਜਿੱਦਾਂ ਕਿ ਮੀਂਹ ਜ਼ਿਆਦਾ ਪਏ, ਤੁਹਾਨੂੰ ਪਤਾ ਹੀ ਹੈ, ਕੋਈ ਲੀਚਿੰਗ ਹੋ ਗਈ ਹੈ, ਕੋਈ ਚੀਜ਼ ਕਿਸੇ ਦੀ ਘਾਟ ਹੋ ਸਕਦੀ ਹੈ, ਅਸੀਂ ਉਹ ਚੈੱਕ ਕਰ ਲਾਂਗੇ। ਸਾਡਾ ਖਸ਼ਤਾ ਹੈ ਵੀ ਜੇ ਕੋਈ ਵਾਇਰਸ ਨਾ ਹੀ ਹੋਵੇ ਤਾਂ ਵਧੀਆ ਗੱਲ ਹੈ। ਬਾਕੀ ਜਿਹੜੀ ਚੀਜ਼ਾਂ ਹੋਣਗੀਆਂ ਉਹ ਯੂਨੀਵਰਸਿਟੀ ਦੇ।
ਕੇਵੀਕੇ ਕਿਵੇਂ ਹੱਲ ਕਰੂਗੀ ਜੀ?
ਨਹੀਂ, ਕੇਵੀਕੇ ਯੂਨੀਵਰਸਿਟੀ ਇਕੱਠੀ ਹੈ।
ਓਕੇ।
ਜੇ ਮੈਂ ਯੂਨੀਵਰਸਿਟੀ ਜਾਂ ਵਰਡ ਯੂਜ਼ ਕਰ ਰਿਹਾ, ਉਹ ਵਿੱਚ ਕੋਈ ਦੂਜਾ ਉਹ ਅਦਾਰਾ ਇੱਕੋ ਹੀ ਆ।
ਸੋਲੂਸ਼ਨ ਕਿਵੇਂ ਕਰੇਗੀ ਜੀ?
ਸੋਲੂਸ਼ਨ ਇਹੋ ਹੀ ਆ ਵੀ ਮੈਂ ਉਹ ਦੱਸਿਆ ਨਾ ਤੁਹਾਨੂੰ ਵੀ ਜੇਕਰ ਕਿਤੇ ਪ੍ਰੋਬਲਮ ਹੈਗੀ ਆ, ਜੇਕਰ ਵਾਇਰਸ ਵੀ ਹੈਗੀ ਆ, ਜੇ ਵਾਇਰਸ ਹੋ ਗਈ ਆ ਤੇ ਅਸੀਂ ਉਹ ਜਿੱਥੇ ਜਿੱਥੇ ਬੂਟੇ ਹੁੰਦੇ ਆ ਉਹਨੂੰ ਦੱਬ ਪੱਟ ਦਿੰਦੇ ਆ। ਅੱਗੇ ਵਧਣ ਤੋਂ ਰੋਕਣ ਲਈ ਅਸੀਂ ਉਹ ਸਪਰੇਅ ਕਹਿੰਦੇ ਆ ਵੀ ਜਿਹੜਾ ਉਹ ਟਿੱਡੇ ਦੀ ਸਪਰੇਅ ਬੇਸਿਕਲੀ ਆ, ਉਹ ਉਹਨਾਂ ਕੰਟਰੋਲ ਹੁੰਦੀ ਹੈ।
ਠੀਕ ਹੈ।
ਕਈ ਵਾਰੀ ਗੱਲ ਕੋਈ ਦੀ ਗੱਲ ਨਹੀਂ।